ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page ਦੇ ਉੱਪਰ। ਤੇ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਇਸ ਪਿੰਡ ਨੂੰ। ਤੇ ਜਿਸ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇਸ ਘਰ ਦੇ ਵਿੱਚ ਦੋਸਤੋ ਬਾਈ ਨੇ ਸਾਹਮਣੇ ਜਿਹੜੇ ਤੁਸੀਂ ਕੱਟੀ ਦੇਖ ਰਹੇ ਹੋ, ਬਾਈ ਨੇ ਵਿਕਾਊ ਕੀਤੀ ਹੋਈ ਹੈ। ਬਾਈ ਦੇ ਕੋਲੇ ਘਰ ਦੇ ਵਿੱਚ ਆਮ ਦੁੱਧ ਵਾਸਤੇ ਪਸ਼ੂ ਰੱਖੇ ਹੋਏ ਆ ਤੇ ਬਾਈ ਕੋਲੇ ਪਸ਼ੂ ਜ਼ਿਆਦਾ ਹੋਣ ਕਾਰਨ ਕਹਿੰਦਾ ਸੰਭਾਲ ਤੋਂ ਥੋੜ੍ਹਾ ਜਿਹਾ ਵੀ ਆਉਂਦੀ ਆ ਪ੍ਰੋਬਲਮ ਗਰਮੀ ਕਰਕੇ, ਤੇ ਤਾਂ ਕਰਕੇ ਉਹ ਬਾਈ ਨੇ ਜਿਹੜੀ ਇਹ ਕੱਟੀ ਵਿਕਾਊ ਕੀਤੀ ਹੋਈ ਆ। ਇਹਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਤੁਹਾਨੂੰ ਆਪਾਂ ਕੱਟੀ ਦਿਖਾ ਦਿੰਨੇ ਆ। ਕੱਟੀ ਦੇਖ ਸਕਦੇ ਹੋ ਦੋਸਤੋ ਤੁਸੀਂ, ਬਹੁਤ ਸੋਹਣੀ ਸੁਨੱਖੀ ਕੱਟੀ ਹੈ ਤੇ 1470 10 ਬੁੱਲ ਦੀ ਹੈ ਤੇ ਕੱਦ ਕਾਠ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਹੈ।
1470।
ਤੇ ਨਾਲ ਹੀ ਜਿਹੜੀ ਇਹਦੀ ਮਾਂ ਖੜੀ ਹੈ, ਇਹਦੀ ਝੋਟੀ ਹੈ। ਘਰ ਦੇ ਵਿੱਚ ਹੀ ਬਾਈ ਦੇ ਕੋਲੇ ਦੁੱਧ ਵਾਸਤੇ ਪਸ਼ੂ ਰੱਖੇ ਹੋਏ ਆ ਤੇ ਇਹ ਕੱਟੀ ਬਾਈ ਨੇ ਇਹਨਾਂ ਦੇ ਵਿੱਚੋਂ ਵਿਕਾਊ ਕੀਤੀ ਹੋਈ ਆ। ਤੁਹਾਨੂੰ ਬਾਕੀ ਥਣ ਹਵਾਨਾ ਦਿਖਾ ਦਿੰਨੇ, ਸੋਹਣਾ ਜਿਹੜਾ ਇਹਦਾ ਥਣ ਹਵਾਨਾ ਹੈ ਦੋਸਤੋ, ਤਿਆਰ ਕਰੂਗੀ ਜਦੋਂ ਬਣ ਗਈ ਝੋਟੀ ਇਹ। ਤੇ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ ਤੇ ਸਿੰਗ ਜਿਹੜਾ ਪੂਰਾ ਉੱਪਰੋਂ ਗੋਲ ਕਰਦੀ ਆਉਂਦੀ ਹੈ ਤੇ ਪਿੱਠ ਪੂੜੇ ਦੀ ਬਹੁਤ ਸੋਹਣੀ ਹੈ। ਪਿੱਠ ਪੂੜਾ ਬਹੁਤ ਸੋਹਣਾ, ਚੌੜੇ ਪਿੱਠ ਪੂੜੇ ਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਥਣ ਬਹੁਤ ਸੋਹਣੇ ਆ, ਇੱਕ ਇੱਕੋ ਜਿਹੇ ਥਣ ਆ, ਵਧੀਆ ਐਨ ਖੁੱਲੀ ਤੇ ਵਿੱਥ ਵਾਲੇ ਥਣ ਲੱਗੇ ਹੋਏ ਆ ਤੇ ਪੂਰੀ ਜੈਡ ਬਲੈਕ ਆ ਦੋਸਤੋ।
15ਵਾਂ ਮਹੀਨਾ ਲੱਗਾ।
ਇਹ 14 ਮਹੀਨਿਆਂ ਦੀ ਹੈ ਇਹ ਤੇ 15 ਮਹੀਨਾ ਜਿਹੜਾ ਲੱਗਿਆ ਹੋਇਆ ਸਟਾਰਟ ਹੈ ਤੇ 14 ਮਹੀਨਿਆਂ ਦੀ ਹੋ ਚੁੱਕੀ ਹੈ ਤੇ ਬਾਈ ਨੇ ਵਿਕਾਊ ਕੀਤੀ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ ਵੀ ਇਹਦੀ ਮਾਂ ਦਾ ਦੁੱਧ ਕਿੰਨਾ ਹੈ ਤੇ ਕਿਹੜੇ ਬੁੱਲ ਦੀ ਹੈ ਇਹ। ਬਾਕੀ ਆਪਾਂ ਤੁਹਾਨੂੰ ਵੈਸੇ ਦੱਸ ਤਾਂ ਦਿੱਤਾ ਹੈਗਾ
HLD।
ਤੇ ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਹਾਂ, ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਬਾਈ ਜੀ।
ਨਾਮ ਜਗਸੀਰ ਸਿੰਘ ਬਾਈ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਮਾਲਸਰ।
ਜਗਸੀਰ ਸਿੰਘ ਬਾਈ। ਠੀਕ ਹੈ ਜੀ।
ਭਗਤਾ ਭਾਈ ਤੋਂ 16 ਕਿਲੋਮੀਟਰ ਆ, ਬਰਗਾੜੀ ਤੋਂ 13 ਕਿਲੋਮੀਟਰ ਆ, ਬਾਘੇ ਪੁਰਾਣੇ ਤੋਂ 14 ਕਿਲੋਮੀਟਰ ਆ, ਸਮਾਲਸਰ ਤੋਂ 5 ਕਿਲੋਮੀਟਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਜੀ, ਜਿਹੜੀ ਆਪਾਂ ਇਹ ਕੱਟੀ ਵਿਕਾਊ ਕੀਤੀ, ਇੱਕ ਆਪਣੇ ਘਰ ਦੀ ਹੈ?
ਘਰ ਦੀ ਹੈ ਜੀ, ਆਹ ਮੱਝ ਦੀ ਹੈ ਜੀ ਬਾਈ।
ਠੀਕ ਹੈ ਜੀ। ਇਹ ਸਾਹਮਣੇ ਜਿਹੜੀ ਇਹਦੀ ਮਾਂ ਹੈ, ਇਹ ਮੱਝ ਜਿਹੜੀ ਖੜੀ ਇਹਦੀ ਮਾਂ ਹੈ, ਇਹਦੀ ਕੱਟੀ ਹੈ, ਇਸੇ ਦੀ ਕੱਟੀ ਹੈ।
ਹਾਂਜੀ, ਹਾਂ, ਇਸੇ ਦੀ ਕੱਟੀ
ਤੇ ਕਿੰਨਾ ਦੁੱਧ ਸੀ ਬਾਈ ਦੀ ਮਾਂ ਦਾ
ਮਾਂ ਦਾ ਬਾਈ 17 ਤੋਂ 18 ਕਿਲੋ ਦੁੱਧ ਹੈ।
ਹੈਗਾ?
ਹਾਂ,
ਠੀਕ ਹੈ ਜੀ। ਤੇ ਜਿਹੜੀ ਇਹ ਕੱਟੀ ਆ, ਕਿਹੜੇ ਬੁੱਲ ਦੀ ਹੈ ਇਹ?
ਇਹ 1470 10 ਬੁੱਲ ਆ ਬਾਈ, HLDB ਦਾ।
HLDB ਦਾ।
ਹਾਂ, ਉਹਦਾ ਪਿਓ ਸੀ R10, ਉਹਦੀ ਮਾਂ ਦਾ ਪਿਓ ਸੀਗਾ H56।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ 1470 10 ਬੁੱਲ ਦੀ।
ਠੀਕ ਹੈ ਜੀ। HLDBL ਬੁੱਲ ਦੇ ਬਲੱਡ ਲਾਈਨ ਦੇ ਵਿੱਚੋਂ ਆ ਇਹ,
ਹਾਂਜੀ, 1470 10 ਬੁੱਲ ਦੀ ਹੈ ਬਾਈ।
1470 10 ਬੁੱਲ ਦੀ।
ਹਾਂ,
ਤੇ ਦੋਸਤੋ, ਕਿਸੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੋਵੇ ਤਾਂ ਉਹ ਝੋਟੀ ਜਿਹੜੀ ਇਹ ਖਰੀਦ ਸਕਦਾ। ਤੇ ਆਪਾਂ ਬਾਈ ਤੋਂ ਉਹਨਾਂ ਦਾ ਮੋਬਾਈਲ ਨੰਬਰ ਜਾਣ ਲੈਂਦੇ ਹਾਂ ਤੇ ਬਾਕੀ ਰੇਟ ਵਗੈਰਾ ਜਿਹੜੇ ਆਪਾਂ ਪੁੱਛ ਲੈਂਦੇ ਹਾਂ ਵੀ ਕਿਵੇਂ ਇਹਨਾਂ ਨੇ ਰੇਟ ਵਗੈਰਾ ਕਰਦੇ ਆ। ਬਾਈ, ਮੁੱਲ ਵਗੈਰਾ ਕਿਵੇਂ?
ਮੁੱਲ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰੋਗੇ?
ਹਾਂਜੀ ਬਾਈ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
94643 13033।
ਹਾਂਜੀ। ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
94643 13033 ਬਾਈ।
ਠੀਕ ਹੈ ਜੀ, 94।
ਬਾਕੀ ਜੈਡ ਬਲੈਕ ਆ ਬਾਈ ਕੱਟੀ।
ਹਾਂਜੀ, 94643।
ਹਾਂਜੀ, 13033।
13033।
ਬਾਕੀ ਬਾਈ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ, ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਹਾਂਜੀ, ਲੋ ਵੀ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਸੋਹਣਾ ਥਣ ਹਵਾਨਾ, ਕੋਈ ਫੋਂਟ ਛਾਂਗ ਨਹੀਂ ਹੈਗੀ, ਚਾਰੇ ਥਣ ਤੇ
ਬਾਕੀ ਪੁੜਾ ਪੜਾ ਬਾਈ ਬਹੁਤ ਚੌੜਾ,
ਖੁੱਲੀ ਵਿੱਥੀ ਤੇ ਪੂਰੇ ਵਧੀਆ ਥਣ ਆ ਜਿਹੜੇ।
ਕੋਲੇ ਮਾਂ ਖੜੀ ਆ ਬਾਈ, ਹੈ ਉਹ ਵੀ HLDB ਦੇ, ਉਹ ਆਪਾਂ ਪਿੰਡ ਚੋਂ ਮੱਝ ਲਈ ਸੀ, ਉਹਦੇ ਮਗਰ ਆਈ ਸੀ ਕੱਟੀ, ਉਹਦੀ ਮਾਂ ਦਾ ਦੁੱਧ ਵੀ 17 18 ਕਿਲੋ ਸੀ ਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਲੋ ਵੀ ਦੋਸਤੋ, ਕਿਸੇ ਵੀਰ ਨੂੰ ਕੱਟੀ ਜਿਹੜੀ ਪਸੰਦ ਆਉਂਦੀ ਉਹ ਬਾਈ ਦੇ ਨਾਲ ਸੰਪਰਕ ਕਰ ਲਵੇ।
15ਵਾਂ ਮਹੀਨਾ ਬਾਈ ਇਹਨੂੰ ਲੱਗਾ, 3 ਜੇਠ ਤੋਂ ਦੰਦੋ ਹੈ ਬਾਈ 15ਵਾਂ ਮਹੀਨਾ ਆਏ ਤਾਂ ਬਾਈ, ਖੀਰੇ ਵੀ ਨੀ ਬਰਾਬਰ ਕੀਤੇ ਨੇ।
ਠੀਕ ਹੈ ਜੀ। ਠੀਕ ਹੈ। ਦੰਦੋਂ? 15 ਮਹੀਨਾ ਹੀ ਹਾਲੇ, ਦੰਦ ਕੋਈ ਨਹੀਂ ਸਿੱਟਿਆ ਕੀਤਾ ਨੇ, ਖੀਰੇ ਵੀ ਨਹੀਂ ਬਰਾਬਰ ਕੀਤੇ ਆ, ਦੇਖ ਸਕਦੇ ਹੋ ਦੋਸਤੋ ਤੁਸੀਂ। ਠੀਕ ਹੈ ਜੀ। ਤੇ ਦੋਸਤੋ, ਕਿਸੇ ਵੀ ਵੀਰ ਨੂੰ ਕੱਟੀ ਦੀ ਲੋੜ ਹੋਵੇ ਤੇ ਬਾਈ ਦੇ ਨਾਲ ਸੰਪਰਕ ਕਰ ਸਕਦਾ, ਕੱਟੀ ਪਸੰਦ ਆਉਂਦੀ ਆ।
ਖੋਲ ਕੇ ਵੀ ਵਿਖਾ ਦੇ,
ਤੇ ਬਾਈ ਨੂੰ ਆਪਾਂ ਕਹਿੰਦੇ ਆ ਵੀ ਗੇੜਾ ਕਢਾ ਦੂਗਾ, ਗੇੜਾ ਕਢਾ ਦਿੰਦੇ ਆ ਤੇ ਤੁਸੀਂ ਤੁਰਦੀ ਤੇ ਜੱਜਮੈਂਟ ਕਰ ਲਿਓ। ਸੋਹਣਾ ਕੱਦ ਕਾਠ ਕਰਦੀ ਆਉਂਦੀ ਹੈ ਦੋਸਤੋ ਤੇ ਬਹੁਤ ਵਧੀਆ ਜਿਹੜੀ ਇਹ ਝੋਟੀ ਜਿਹੜੀ ਗਾਂ ਵਾਲੇ ਸਮੇਂ 'ਚ ਤਿਆਰ ਹੋਊਗੀ।
ਬਾਕੀ ਵਜਨ ਬਹੁਤ ਆ ਕੱਟੀ।
ਵਜਨ ਦਿਖਦਾ ਬਾਈ, ਵਜਨ ਬਹੁਤ ਵਧੀਆ, ਬਾਈ ਦੀ ਸੰਭਾਲ ਬਹੁਤ ਚੰਗੀ ਹੈ। ਤੇ ਤੁਸੀਂ ਮੋਬਾਈਲ ਨੰਬਰ ਬਾਈ ਨੇ ਦੱਸ ਦਿੱਤਾ, ਨੰਬਰ ਜਿਹੜਾ ਸਕਰੀਨ ਉੱਪਰ ਵੀ ਚੱਲ ਰਿਹਾ, ਉਸ ਨੰਬਰ 'ਤੇ ਸੰਪਰਕ ਕਰਕੇ ਜਿਹੜੀ ਇਹ ਕੱਟੀ ਤੁਸੀਂ ਖਰੀਦ ਸਕਦੇ ਹੋ। ਜਿਹੜਾ ਮੁੱਲ ਆ ਬਾਈ ਉਹ ਫੋਨ 'ਤੇ ਹੀ ਕਰੂਗਾ ਤੇ ਤੁਸੀਂ ਇਹ ਕੱਟੀ ਨੂੰ ਜਿਹੜਾ ਖਰੀਦ ਸਕਦੇ ਹੋ। ਦੁਬਾਰੇ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ, ਮੂੰਹ ਮੱਥਾ ਦੇਖ ਸਕਦੇ ਹੋ।
ਸਿੰਗ ਬਾਈ ਇਹਨੇ ਇੱਥੇ ਹੀ ਮੋੜ ਦੇਣਾ, ਅੱਗੇ ਵੀ ਇਹ ਪਹਿਲਾਂ ਵਾਲੀ ਕੱਟੀ ਦਾ ਵੀ ਆਈ ਸੀ, ਉਹ ਅਸੀਂ 14 70 10 ਦੇ ਟੀਕੇ ਭਰਾਉਣੇ।
ਠੀਕ ਹੈ ਜੀ। ਬਾਈ ਕਹਿੰਦਾ ਸੀ 14 70 10 ਦੇ ਟੀਕੇ ਭਰਾਉਣੇ ਤੇ ਸਿੰਗ ਜਿਹੜਾ ਨੇ ਇੱਥੋਂ ਹੀ ਗੋਲ ਕਰ ਦੇਣਾ। ਦੇਖ ਸਕਦੇ ਹੋ ਪੂਛ ਦੇ ਸਾਰੇ ਵਾਲ ਕਾਲੇ ਆ ਦੋਸਤੋ, ਇੱਕ ਵੀ ਵਾਲ ਆ ਜਿਹੜਾ ਜਮਾਂ ਨਹੀਂ ਚਿੱਟਾ।
ਜੈਡ ਬਲੈਕ ਬਾਈ,
ਤੇ
ਆਹ ਦੇਖ ਲਓ ਬਾਈ, ਹੈ ਨਹੀਂ ਕੁਛ ਵੀ।
ਪਿਓਰ ਕਾਲੇ ਵਾਲ ਆ ਜਮਾਂ।
ਮਾਂ ਦੇ ਵੀ ਬਾਈ ਜੈਡ ਬਲੈਕ।
ਠੀਕ ਹੈ ਜੀ। ਤੇ ਕਿਸੇ ਵੀਰ ਨੂੰ ਕੱਟੀ ਪਸੰਦ ਆਉਂਦੀ ਉਹ ਬਾਈ ਦੇ ਨਾਲ ਸੰਪਰਕ ਕਰ ਲਵੇ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ ਜੀ।